ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਆਸ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਵਾਂਗੇ ਜੀ ਤੁਹਾਨੂੰ ਗੁਰਦੁਆਰਾ ਕਰਮਸਰ ਸਾਹਿਬ ਰਾੜਾ ਸਾਹਿਬ ਦੇ। ਬਾਬਾ ਜੀ ਦੇ ਬਰਸੀ ਦੇ ਸਮਾਗਮ ਚੱਲ ਰਹੇ ਨੇ ਜੀ, ਅੱਜ ਵਿਚਾਰਲਾ ਦਿਨ ਹੈ ਤੇ ਆਪਾਂ ਵੀ ਦਰਸ਼ਨ ਕਰਨ ਦੇ ਲਈ ਆਏ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਰਸ਼ ਬਹੁਤ ਜ਼ਿਆਦਾ ਹੈ, ਤਾਂ ਕਰਕੇ ਗੱਡੀਆਂ ਅੱਗੇ ਨਹੀਂ ਜਾ ਰਹੀਆਂ, ਬਹੁਤ ਦੂਰ ਤੱਕ ਹੀ ਮਤਲਬ ਖੜ੍ਹੀਆਂ ਕਰਨੀਆਂ ਪੈ ਰਹੀਆਂ ਨੇ। ਆਪਾਂ ਵੀ ਬਹੁਤ ਦੂਰ ਗੱਡੀ ਖੜ੍ਹਾ ਕੇ ਪੈਦਲ ਤੁਰ ਕੇ ਆ ਰਹੇ ਹਾਂ। ਮੇਨ ਰੋਡ 'ਤੇ ਬਹੁਤ ਜ਼ਿਆਦਾ ਰਸ਼ ਸੀਗਾ, ਤਾਂ ਕਰਕੇ ਆਪਾਂ ਨੂੰ ਉੱਧਰ ਤੁਰਨਾ ਥੋੜ੍ਹਾ ਮੁਸ਼ਕਿਲ ਸੀਗਾ ਸਾਰੀ ਸੰਗਤ ਨੂੰ, ਅਤੇ ਆਪਾਂ ਜਿਹੜਾ ਵਿੱਚ ਦੀ ਛੋਟਾ ਰਸਤਾ ਜਾਂਦਾ ਹੈ, ਆਪਾਂ ਉੱਧਰ ਦੀ ਜਾ ਕੇ ਰੋਡ 'ਤੇ ਨਿਕਲਦਾ ਨਿਕਲਾਂਗੇ ਅਤੇ ਉੱਧਰ ਦੀ ਫਿਰ ਆਪਾਂ ਮੇਨ ਗੇਟ ਤੋਂ ਐਂਟਰ ਹੋ ਕੇ ਗੁਰੂ ਘਰ ਮੱਥਾ ਟੇਕਾਂਗੇ ਅਤੇ ਦਰਸ਼ਨ ਕਰਾਂਗੇ ਬਾਬਾ ਜੀ ਦੇ।
ਇੱਥੋਂ ਸ਼ੁਰੂ ਹੋ ਜਾਂਦਾ ਚੌਕ।
ਬਹੁਤ ਸੰਗਤ ਆਈ ਹੋਈ ਹੈ, ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਪਾਂ ਮੇਨ ਰੋਡ 'ਤੇ ਆ ਗਏ ਹਾਂ। ਮੇਨ ਰੋਡ 'ਤੇ ਵੀ ਬੜਾ ਰਸ਼ ਹੈ। ਹੁਣ ਆਪਾਂ ਮੇਨ ਗੇਟ 'ਤੇ ਐਂਟਰ ਹੋ ਗਏ। ਮੇਨ ਗੇਟ 'ਤੇ ਵੀ ਬਹੁਤ ਜ਼ਿਆਦਾ ਰਸ਼ ਸੀਗਾ। ਲਾਈਨ ਸੀ ਜਿਹੜੀ ਨਾ, ਮਤਲਬ ਮੱਥਾ ਟੇਕਣ ਦੀ, ਉਹ ਮੇਨ ਗੇਟ ਤੋਂ ਸ਼ੁਰੂ ਹੋ ਗਈ ਸੀਗੀ।
ਕੀਰਤਨ ਸੰਗਤਾਂ ਨਾਲ ਜੁੜਦੇ, ਆਪ ਜਿੱਥੇ ਜੁੜੇ ਨੇਕਾਂ ਨੂੰ ਜੋੜਦਾ, ਜਿੱਥੇ ਆਪ ਤਰੇ ਉੱਥੇ ਤਾਰਨ ਹਾਰੇ ਵੀ ਇਸ ਪ੍ਰਕਾਰ ਬਣ ਗਏ।
ਇੰਨਾ ਜ਼ਿਆਦਾ ਰਸ਼ ਸੀਗਾ, ਬਹੁਤ ਜ਼ਿਆਦਾ ਰਸ਼। ਹੁਣ
ਆਪ ਜਪਿਆ ਤੇ ਜਪਾਇਆ ਨਾਮ ਰੱਬ ਦਾ, ਆਪ ਤਰੇ ਜਗ ਤਾਰ ਆਇਆ। ਸਰੀਰ ਵਿੱਚ ਰਹਿੰਦਿਆਂ ਵੀ ਕਾਲ ਮੰਡਲ ਦੇ ਵਾਸੀ ਤੇ ਸਰੀਰ ਛੱਡ ਕੇ ਵੀ ਸਤਸੰਗੀ ਕਾਲ ਮੰਡਲ ਦੇ ਵਾਸੀ ਹੁੰਦੇ ਆ, ਜਿੱਥੇ ਨਾ ਜਨਮ ਹੈ ਨਾ ਮਰਨ ਹੈ। ਜੰਮਣ ਮਰਨਾ ਤਿੰਨ ਕੋ ਜੋ ਹਰ ਲੜ ਲਾਗੇ ਜੀਵਤ ਜਿੱਥੇ ਸਦਾ ਸਾਧੂ ਵਸਦੇ ਸਨ। ਦੇਰ ਹੈ ਪੰਥ ਨੂੰ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਸਾਰੇ ਆਏ ਮਹਾਂਪੁਰਸ਼ਾਂ ਦਾ ਸੀਸ ਝੁਕਾਉਂਦਾ ਸੈਕਟਰੀ ਸਾਹਿਬ, ਕਿਉਂਕਿ ਸਟੇਜਾਂ ਚਲਾਉਣੀਆਂ ਸੌਖੀਆਂ ਨਹੀਂ ਹੁੰਦੀਆਂ। ਸਤਿਗੁਰ ਸੱਚੇ ਪਾਤਸ਼ਾਹ ਸਾਰੇ ਭਾਈ ਬੋਲਦੇ ਹੁੰਦੇ।
ਚਲੋ ਜੀ, ਹੁਣ ਆਪਾਂ ਕਰ ਲਏ ਦਰਸ਼ਨ, ਲੰਗਰ ਪਾਣੀ ਛਕ ਲਿਆ ਆਪਾਂ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਜੀ ਘਰ ਨੂੰ ਬਾਬਾ ਜੀ ਦੇ ਦਰਸ਼ਨ ਕਰਕੇ। ਬਹੁਤ ਰੌਣਕਾਂ ਲੱਗੀਆਂ ਹੋਈਆਂ ਬਾਬਾ ਜੀ ਦੇ ਘਰੇ, ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਈ ਆ। ਵਾਹਿਗੁਰੂ ਜੀ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸਭ ਨੂੰ ਤੰਦਰੁਸਤੀ ਬਖਸ਼ਣ, ਸਭ ਦੀਆਂ ਆਸਾਂ ਪੂਰੀਆਂ ਕਰਨ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ।
ਹੌਲੀ ਜਾਂਦੇ ਵੀਰੇ ਜਮਾਂ।